ਹਾਂ ਵੀ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਪਹੁੰਚੇ ਜੀ ਆਪਾਂ Barnala Tractor Mandi. ਹਰੇਕ ਟਰੈਕਟਰ ਦੇ ਰੇਟ ਦੱਸਾਂਗੇ ਤੇ ਬਾਈ ਦਾ ਕੰਟੈਕਟ ਨੰਬਰ ਲੈ ਕੇ ਦੇਵਾਂਗੇ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ। ਇਹ ਆ ਟਰਾਲਾ ਜੀ ਗਿਆਰਾਂ ਸਾਢੇ ਛੇ, ਨਿਊ ਟਰਾਲਾ ਹੈਗਾ ਜੀ। ਟਰਾਲੇ ਦੇ ਜਿਹੜੀਆਂ ਹੱਬਾਂ ਨੇ ਜੀ ਦਸ ਨਟੀ ਨੇ, ਪਿੱਠ ਤੇ ਜਾਲ ਲੱਗਿਆ ਹੋਇਆ ਹੈਗਾ। ਡਿਮਾਂਡ ਆ ਇਹ ਟਰਾਲੇ ਦੀ ਇੱਕ ਲੱਖ ਪੰਤਾਲੀ ਹਜ਼ਾਰ। ਬਾਈ ਦਾ ਕੰਟੈਕਟ ਨੰਬਰ ਆ ਸਤਾਸੀ ਦੋ ਉਨਾਨਵੇਂ ਇਕਤਾਲੀ ਨੌ ਸੌ ਉਨਾਸੀ। ਅੱਗੇ ਆ ਜੀ ਮੈਸੀ ਬਵੰਜਾ ਪੰਤਾਲੀ ਡੀ I. ਅੱਗੇ ਆ Swaraj ਅੱਠ ਸੌ ਪਚਵੰਜਾ, ਛਿਆਨਵੇਂ ਮਾਡਲ ਆ ਜੀ। ਡਿਮਾਂਡ ਆ ਜੀ ਇੱਕ ਲੱਖ ਪੰਤਾਲੀ ਹਜ਼ਾਰ। ਇੰਜਨ ਗੇਅਰ ਦਾ ਬਿਲਕੁਲ ਓਕੇ ਆ ਜੀ। ਟਾਇਰਾਂ ਦੀ ਕੰਡੀਸ਼ਨ ਆ ਜਿਹੜੀ ਸੱਤਰ ਪਝੱਤਰ ਪੈਸੇ ਆ ਜੀ। ਤੇ ਬਾਈ ਦਾ ਕੰਟੈਕਟ ਨੰਬਰ ਆ ਸਤਾਸੀ ਦੋ ਉਨਾਨਵੇਂ ਇਕਤਾਲੀ ਨੌ ਸੌ ਉਨਾਸੀ। ਬਾਕੀ ਰੇਟ ਮੌਕੇ ਤੇ ਘੱਟ ਕੀਤਾ ਜਾਊਗਾ ਜੀ। ਅੱਗੇ ਆ Swaraj ਸੱਤ ਸੌ ਪੈਂਤੀ ਐਫ ਈ, ਇਹ ਚੁਰਾਨਵੇਂ ਮਾਡਲ ਆ ਜੀ। ਡਿਮਾਂਡ ਇਹਦੀ ਇੱਕ ਲੱਖ ਪੰਦਰਾਂ ਹਜ਼ਾਰ। Swaraj ਅੱਠ ਸੌ ਪਚਵੰਜਾ ਕੀ ਦੋ ਹਜ਼ਾਰ ਚੌਦਾਂ ਮਾਡਲ, ਡਿਮਾਂਡ ਪੰਜ ਦਸ। Swaraj ਸੱਤ ਸੌ ਪੈਂਤੀ ਪਚਾਨਵੇਂ, ਡਿਮਾਂਡ ਇੱਕ ਲੱਖ ਬਾਈ ਹਜ਼ਾਰ। Swaraj ਆ ਅੱਠ ਸੌ ਪਚਵੰਜਾ ਐਫ ਈ, ਦੋ ਹਜ਼ਾਰ ਨੌ ਮਾਡਲ ਹੈ। ਡਿਮਾਂਡ ਆ ਇਹਦੀ ਤਿੰਨ ਲੱਖ ਸੱਤਰ ਹਜ਼ਾਰ। ਇੰਜਨ ਕਿਰਲੋਸਕਰ ਦੇ ਵਿੱਚ ਹੈ ਜੀ। ਅੱਗੇ ਆ ਮੈਸੀ ਬਵੰਜਾ ਪੰਤਾਲੀ ਡੀ I, ਦੋ ਹਜ਼ਾਰ ਅੱਠ ਮਾਡਲ ਆ, ਡਿਮਾਂਡ ਦੋ ਲੱਖ ਪੈਂਹਠ ਹਜ਼ਾਰ। ਬਾਈ ਦਾ ਕੰਟੈਕਟ ਨੰਬਰ ਆ ਬਿਆਸੀ ਅੱਠ ਸੌ ਨੱਬੇ ਸਤਾਰਾਂ ਛੇ ਸੌ ਤਰਤਾਲੀ। Swaraj ਅੱਠ ਸੌ ਪਚਵੰਜਾ ਜੀ, ਨਵੇਂ ਟਾਇਰ ਨੇ ਜੀ। ਪਚਾਨਵੇਂ ਮਾਡਲ ਆ ਇਹ, ਡਿਮਾਂਡ ਆ ਇਹਦੀ ਇੱਕ ਲੱਖ ਅੱਸੀ ਹਜ਼ਾਰ। ਬਾਈ ਦਾ ਕੰਟੈਕਟ ਨੰਬਰ ਆ ਬਿਆਸੀ ਅੱਠ ਸੌ ਨੱਬੇ ਸਤਾਰਾਂ ਛੇ ਸੌ ਤਰਤਾਲੀ। ਅੱਗੇ ਆ ਜੀ ਐਸਰ, ਜੇ ਕੇ ਕੰਪਨੀ ਦੇ ਟਾਇਰ ਨੇ ਜੀ, ਹਾਲਤ ਵੀ ਚੰਗੀ ਪਈ ਹੈਗੀ। ਨੱਬੇ ਮਾਡਲ ਆ, ਡਿਮਾਂਡ ਆ ਇਹਦੀ ਬਾਨਵੇਂ ਹਜ਼ਾਰ ਆ। ਬਾਈ ਦਾ ਕੰਟੈਕਟ ਨੰਬਰ ਅਠਾਨਵੇਂ ਸੱਤ ਸੌ ਚੌਵੀ ਤੀਹ ਦੋ ਸੌ ਨੌ।
ਸਵਰਾਜ ਸੱਤ ਸੌ ਪੈਂਤੀ ਜੀ, ਤਰਾਨਵੇਂ ਮਾਡਲ, ਡਿਮਾਂਡ ਇੱਕ ਚਾਲੀ। ਅੱਗੇ ਆ ਸਵਰਾਜ ਸੱਤ ਸੌ ਪੈਂਤੀ ਜੀ, ਪਚਾਨਵੇਂ ਮਾਡਲ, ਡਿਮਾਂਡ ਇੱਕ ਲੱਖ ਪਚਵੰਜਾ ਹਜ਼ਾਰ। ਬਾਈ ਦਾ ਕੰਟੈਕਟ ਨੰਬਰ ਬਿਆਸੀ ਅੱਠ ਸੌ ਨੱਬੇ ਸਤਾਰਾਂ ਛੇ ਸੌ ਤਰਤਾਲੀ। ਅੱਗੇ ਹੈ ਜੀ ਉਨਾਹਠ ਗਿਆਰਾਂ, ਪੂਰਾ ਵਧੀਆ ਤਿਆਰ ਕਰਿਆ ਹੋਇਆ, ਫਾਈਬਰ ਸਾਫੀ, ਮਿਊਜ਼ਿਕ ਸਿਸਟਮ, ਨਵੇਂ ਟਾਇਰ ਨੇ ਟਰੈਕਟਰ ਦੇ, ਪਾਵਰ ਸਟੀਅਰਿੰਗ ਹੈ ਜੀ। ਦੋ ਹਜ਼ਾਰ ਤਿੰਨ ਮਾਡਲ ਆ, ਡਿਮਾਂਡ ਆ ਚਾਰ ਲੱਖ ਚਾਲੀ ਹਜ਼ਾਰ। ਅੱਗੇ ਆ ਸਵਰਾਜ ਅੱਠ ਸੌ ਪਚਵੰਜਾ ਜੀ, ਦੋ ਹਜ਼ਾਰ ਤਿੰਨ ਮਾਡਲ ਆ, ਡਿਮਾਂਡ ਆ ਦੋ ਲੱਖ ਅਠਾਹਠ ਹਜ਼ਾਰ। ਬਾਈ ਦਾ ਕੰਟੈਕਟ ਨੰਬਰ ਅਠਾਨਵੇਂ ਸੱਤ ਸੌ ਚੌਵੀ ਤੀਹ ਦੋ ਸੌ ਨੌ। ਇਹੀ ਬਾਈ ਦੀ ਇਹ ਟਰਾਲੀ ਹੈ ਜੀ, ਗਿਆਰਾਂ ਛੇ ਲਿਫਟ ਵਾਲੀ, ਜਾਲ ਲੱਗਿਆ ਹੋਇਆ ਹੈਗਾ। ਰੇਟ ਇਹਦਾ ਇੱਕ ਲੱਖ ਪੈਂਤੀ ਹਜ਼ਾਰ ਆ। ਅੱਗੇ ਹੈਗਾ ਟਰਾਲਾ ਜੀ, ਗਿਆਰਾਂ ਸਾਢੇ ਛੇ ਨਿਊ, ਡਿਮਾਂਡ ਇੱਕ ਪਝੱਤਰ। ਸਵਰਾਜ ਸੱਤ ਸੌ ਪੈਂਤੀ ਐਫ ਜੀ, ਚੰਗੀ ਹਾਲਤ 'ਚ ਹੈ ਜੀ। ਮਾਡਲ ਆ ਉੱਨੀ ਸੌ ਚੁਰਾਨਵੇਂ, ਡਿਮਾਂਡ ਆ ਇੱਕ ਲੱਖ ਬਿਆਲੀ ਹਜ਼ਾਰ। ਬਾਈ ਦਾ ਕੰਟੈਕਟ ਨੰਬਰ ਹੈ ਅਠਾਨਵੇਂ ਸੱਤ ਸੌ ਚੌਵੀ ਤੀਹ ਦੋ ਸੌ ਨੌ। ਅੱਗੇ ਉਨਾਹਠ ਗਿਆਰਾਂ ਜੀ, ਅਠਾਨਵੇਂ ਮਾਡਲ, ਡਿਮਾਂਡ ਦੋ ਲੱਖ ਪੰਦਰਾਂ ਹਜ਼ਾਰ। ਬਾਈ ਦਾ ਕੰਟੈਕਟ ਨੰਬਰ ਆ ਬਿਆਸੀ ਅੱਠ ਸੌ ਨੱਬੇ ਸਤਾਰਾਂ ਛੇ ਸੌ ਤਰਤਾਲੀ। ਅਰਜਨ ਛੇ ਸੌ ਪੰਜ ਡੀ I, ਦੋ ਹਜ਼ਾਰ ਚੌਦਾਂ ਮਾਡਲ ਆ, ਡਿਮਾਂਡ ਚਾਰ ਲੱਖ ਨੱਬੇ ਹਜ਼ਾਰ। ਸਵਰਾਜ ਅੱਠ ਸੌ ਪਚਵੰਜਾ ਜੀ, ਦੋ ਹਜ਼ਾਰ ਦੋ ਮਾਡਲ ਆ, ਡਿਮਾਂਡ ਦੋ ਲੱਖ ਸੱਤਰ ਹਜ਼ਾਰ। ਇਹ ਆ ਜੀ Barnala Tractor Mandi. ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪਣੇ ਪੇਜ Lakhi Bajwa ਅੱਠ ਸੌ ਪਚਵੰਜਾ ਨੂੰ ਫੋਲੋ ਕਰ ਲਓ।